ਅੱਜ ਘੰਟਾ ਘਰ ਮਾਰਕੀਟ ਦੇ ਦੁਕਾਨਦਾਰਾਂ ਨਾਲ ਜਿਹੜਾ ਕਿ ਪਰਮਜੀਤ ਸਿੰਘ ਅਕਾਲੀ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂਕਿ ਸਮੁੱਚੀਆਂ ਧਾਰਮਿਕ, ਸਮਾਜਿਕ ਤੇ ਵਪਾਰਕ ਸੰਸਥਾਵਾਂ ਜਿਨ੍ਹਾਂ ਤੇ ਗੁਰਬਾਣੀ ਦੀਆਂ ਪੋਥੀਆਂ ਤੇ ਧਾਰਮਿਕ ਸਾਹਿਤ ਦੀ ਵਿਕਰੀ ਹੁੰਦੀ ਹੈ, ਉਹਨਾਂ ਨੂੰ ਬੇਨਤੀ ਪੱਤਰ ਸੌਂਪੇ ਜਾ ਰਹੇ ਨੇ, ਜਿਸ ਵਿੱਚ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਗਈ ਹੈ।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, 600 यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇਹੱਦ ਖੁਸ਼ ਹਨ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਉਹ ਆਪਣੇ ਪਾਸ ਮੌਜੂਦ ਧਾਰਮਿਕ ਸਾਹਿਤ, ਗੁਰਬਾਣੀ ਦੇ ਗੁਟਕਾ ਸਾਹਿਬ ਤੇ ਪੋਥੀਆਂ ਦੀ ਸਾਂਭ ਸੰਭਾਲ ਹਿੱਤ ਸਿੱਖ ਮਰਿਆਦਾ ਦਾ ਵਿਸ਼ੇਸ਼ ਖਿਆਲ ਰੱਖਣ। ਸਮੁੱਚੇ ਧਾਰਮਿਕ ਸਾਹਿਤ ਨੂੰ ਵਪਾਰਕ ਨਜ਼ਰੀਏ ਨਾਲ ਨਾ ਵੇਖਿਆ ਜਾਵੇ, ਬਲਕਿ ਇਸ ਮਹਿਸੂਸ ਕੀਤਾ ਜਾਵੇ ਕਿ ਇਸ ਦੇ ਨਾਲ ਸਮੁੱਚੇ ਸਿੱਖ ਜਗਤ ਅਤੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਆਸਥਾ ਜੁੜੀ ਹੋਈ ਹੈ। ਇਸ ਕਰਕੇ ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਸ਼ਖਸ ਦੀ ਥੋੜ੍ਹੀ ਬਹੁਤ ਜਾਂਚ ਪਰਖ ਜ਼ਰੂਰ ਕਰ ਲਿੱਤੀ ਜਾਵੇ, ਤਾਂ ਜੋ ਉਸ ਸ਼ਖਸ ਦਾ ਮਕਸਦ ਸਿੱਖ ਭਾਵਨਾਵਾਂ ਨੂੰ ਸੱਟ ਮਾਰਨਾ ਨਾ ਹੋਵੇ। ਇਸ ਕਰਕੇ ਅੱਜ ਸਮੂਹ ਦੁਕਾਨਦਾਰਾਂ ਨੂੰ ਬੇਨਤੀ ਪੱਤਰ ਸੌਂਪੇ ਜਾ ਰਹੇ ਨੇ ਭਾਈ ਪਰਮਜੀਤ ਸਿੰਘ ਅਕਾਲੀ ਤੇ ਉਹਨਾਂ ਦੇ ਜਥੇ ਵੱਲੋਂ, ਤਾਂ ਜੋ ਲਗਾਤਾਰ ਜੋ ਸਾਹਮਣੇ ਆ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਨੇ, ਉਹਨਾਂ ਤੇ ਠੱਲ੍ਹ ਪਾਈ ਜਾ ਸਕੇ, ਤਾਂ ਜੋ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਤੇ ਅੱਜ ਸਮੂਹ ਦੁਕਾਨਦਾਰਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਧਾਰਮਿਕ ਸਮੱਗਰੀ ਦੀ ਜਿਹੜੀ ਵਿਕਰੀ ਕਰਦੇ ਨੇ ਦੁਕਾਨਦਾਰ, ਉਹਨਾਂ ਨੂੰ ਬੇਨਤੀ ਪੱਤਰ ਦਿੱਤੇ ਜਾ ਰਹੇ ਨੇ। ਤੇ ਆਓ ਪਰਮਜੀਤ ਸਿੰਘ ਅਕਾਲੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਵੀ ਉਹਨਾਂ ਦਾ ਇਸ ਮਸਲੇ ਵਿੱਚ ਕੀ ਆਖਣਾ ਹੈ।
ਤੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਆਸਥਾ ਜੁੜੀ ਹੋਈ ਹੈ। ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਸ਼ਖਸ ਦੀ ਥੋੜੀ ਬਹੁਤੀ ਜਾਂਚ ਪਰਖ ਜ਼ਰੂਰ ਕਰ ਲਈ ਜਾਵੇ ਕਿ ਕਿਧਰੇ ਉਸ ਸ਼ਖਸ ਦਾ ਮਕਸਦ ਸਿੱਖ ਭਾਵਨਾ ਨੂੰ ਸੱਟ ਮਾਰਨਾ ਨਾ ਹੋਵੇ। ਆਪ ਜੀ ਸਮਝ ਸਕਦੇ ਹੋ ਕਿ ਪਿਛਲੇ ਸਮੇਂ ਵਿੱਚ ਜੋ ਜੋ ਥਾਂ ਥਾਂ ਤੇ ਬੇਅਦਬੀਆਂ ਹੋਈਆਂ ਹਨ, ਉਹਦੇ ਨਾਲ ਸਮੂਹ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਬੜੀ ਠੇਸ ਪਹੁੰਚੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬੇਨਤੀ ਨੂੰ ਸਵੀਕਾਰ ਕਰੋਗੇ। ਇਸ ਦਾ ਕਾਰਨ ਇਹ ਹੈ ਜੀ ਵੀ ਦੁਕਾਨਾਂ ਦੇ ਉੱਤੇ ਆਮ ਇੱਥੇ ਗੁਟਕਾ ਸਾਹਿਬ ਪੋਥੀਆਂ ਵਿਕਦੀਆਂ ਨੇ। ਪਿਛਲੇ ਇੱਕ ਦਿਨਾਂ ਤੁਸੀਂ ਦੇਖਿਆ ਹੋਣਾ ਕਿ ਵੀਡੀਓ ਵੀ ਆਈ ਸੀ ਵੀ ਇੱਕ ਦੁਕਾਨਦਾਰ ਵੀਰ ਨੇ ਬਿਨਾਂ ਕੋਈ ਜਾਂਚ ਪੜਤਾਲ ਕੀਤਿਆਂ ਕਿ ਬੱਚੇ ਨੂੰ, ਮੰਨ ਲਓ ਬੱਚਾ ਭਾਵੇਂ ਉਹ ਅਸੀਂ ਭੇਜਿਆ ਹੋਵੇ, ਇੱਕ ਚੈੱਕ ਕਰਨ ਵਾਸਤੇ ਇਹਨਾਂ ਨੂੰ ਭੇਜਤਾ ਹੋਵੇ ਵੀ ਭਲਾ ਇਹਨਾਂ ਦੇ ਕੀ ਸਿਸਟਮ ਆ, ਤੇ ਉਹ ਇਸ ਤਰ੍ਹਾਂ ਹੀ ਲਿਫਾਫੇ 'ਚ ਪਾ ਕੇ 100 ਰੁਪਏ ਦੇ ਗੁਟਕਾ ਸਾਹਿਬ ਦੇ ਦਿੱਤਾ ਜਾਂਦਾ ਵਾ। ਸਾਡਾ ਮਕਸਦ ਇਹ ਵੀ ਗੁਰਬਾਣੀ ਦਾ ਸਤਿਕਾਰ ਕਰੀਏ ਆਪਾਂ, ਠੀਕ ਹੈ, ਪਿੱਛੇ ਜੋ ਹੋ ਗਿਆ ਉਹ ਹੋ ਗਿਆ, ਗਾਂਹ ਆਪਾਂ ਉਸ ਚੀਜ਼ ਦਾ ਸੁਧਾਰ ਕਰੀਏ। ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਵੀ ਇੱਧਰ ਧਿਆਨ ਕਰਨ, ਕਿਉਂਕਿ ਗੁਰਬਾਣੀ ਦੀਆਂ ਪੋਥੀਆਂ ਦੁਕਾਨਾਂ ਤੇ ਵਿਕਦੀਆਂ ਨੇ, ਇੱਕ ਤਾਂ ਸਤਿਕਾਰ ਨਹੀਂ ਹੁੰਦਾ, ਖਾਨਿਆਂ ਦੇ ਵਿੱਚ ਇਸ ਤਰ੍ਹਾਂ ਹੀ ਰੱਖੀਆਂ ਜਾਂਦੀਆਂ ਨੇ ਤੇ ਬਾਣੀ ਸਤਿਕਾਰਯੋਗ ਆ। ਬਾਣੀ ਭਾਵੇਂ ਇੱਕ ਕਾਗਜ਼ ਤੇ ਛੱਡੋ, ਮੈਂ ਇੱਕ ਪੱਤੇ ਤੇ ਵੀ ਲਿਖੀ ਹੋਵੇ ਤੇ ਉਹ ਵੀ ਪੂਜਣਯੋਗ ਆ। ਗੁਰਬਾਣੀ ਦਾ ਸਤਿਕਾਰ ਹੋਣਾ ਬਹੁਤ ਜ਼ਰੂਰੀ ਆ। ਸੋ ਉਹਦੇ ਵਾਸਤੇ ਅੱਜ ਤਾਂ ਮਾਰਕੀਟ ਦੇ ਵਿੱਚ ਦੁਕਾਨਦਾਰ ਵੀਰ ਨੇ, ਇਹਨਾਂ ਨੂੰ ਪਹਿਲਾਂ ਅੱਜ ਬੇਨਤੀ ਕਰਨ ਵਾਸਤੇ ਆਏ ਆ। ਫਿਰ ਜਿਹੜੀਆਂ ਪ੍ਰਕਾਸ਼ਕ ਸੰਸਥਾਵਾਂ ਨੇ ਜਾਂ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਇਸ ਅਦਾਰਿਆਂ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਆ ਕਿ ਇਸ ਦਾ ਖਾਸ ਖਿਆਲ ਰੱਖਿਆ ਜਾਵੇ। ਗੁਰਬਾਣੀ ਦੀਆਂ ਪੋਥੀਆਂ ਦੀ ਜਿਹੜੀ ਵਿਕਰੀ ਆ ਉਹਦੇ ਸੰਬੰਧੀ ਤੁਸੀਂ ਘੱਟ ਤੋਂ ਘੱਟ ਜਾਂਚ ਪੜਤਾਲ ਜ਼ਰੂਰ ਕਰੋ ਵੀ ਗੁਰਬਾਣੀ ਦੀ ਪੋਥੀ ਦੇਣ ਲੱਗੇ ਆ ਉਹ ਬੰਦਾ ਕੌਣ ਆ, ਕੀ ਉਸ ਨੂੰ ਪੋਥੀ ਉਹ ਲੈਣ ਦੇ ਲਾਇਕ ਹੈ, ਕਿਉਂ ਇਹ ਨਾ ਹੋਵੇ ਕਿ ਪੋਥੀ ਲਿਜਾਵੇ ਤੇ ਜਾ ਕੇ ਕੋਈ ਬੇਅਦਬੀ ਕਰਦੇ, ਫਿਰ ਬਾਅਦ 'ਚ ਜਿਹੜਾ ਅਮਨ ਕਾਨੂੰਨ ਆ ਨਾ ਉਹ ਸ਼ਾਂਤੀ ਉਹ ਭੰਗ ਹੋਵੇ, ਸਿੱਖਾਂ ਦੀਆਂ ਜਿਹੜੀਆਂ ਆਪਾਂ ਆਮ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਣ। ਸੋ ਸਨਮਰ ਬੇਨਤੀ ਬੜੇ ਪ੍ਰੇਮ ਨਾਲ ਇਹਨਾਂ ਭਰਾਵਾਂ ਨੂੰ ਕਰਨ ਆਏ ਆ। ਸੋ ਇਹਨਾਂ ਨੇ ਬੜੀ ਬੇਨਤੀ ਸਾਡੀ ਸਵੀਕਾਰ ਵੀ ਕੀਤੀ ਆ ਤੇ ਇਹ ਵੀ ਕਿਹਾ ਕਿ ਅਸੀਂ ਗਾਂਹ ਤੋਂ ਜਿਹੜਾ ਵੀ ਸਾਡਾ ਤੁਹਾਨੂੰ ਜੋ ਸਾਡੇ ਵੱਲੋਂ ਬੇਨਤੀ ਇਹਨਾਂ ਨੂੰ ਕੀਤੀ ਗਈ ਆ ਉਹਦੇ ਵਾਸਤੇ ਖਾਸ ਖਿਆਲ ਰੱਖਣਗੇ। ਅਸੀਂ ਆਸ ਇਹ ਕਰਦੇ ਹਾਂ ਕਿ ਇਹਨਾਂ ਨੇ ਚਲੋ ਸਾਡਾ ਤਾਂ ਜਿਹੜੀ ਬੇਨਤੀ ਮੰਨ ਲਈ, ਜਿਹੜੀਆਂ ਸਾਡੀਆਂ ਸਰਮੌਰ ਸਿੱਖ ਸੰਸਥਾਵਾਂ ਨੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਲ ਪੰਥ ਨੇ, ਸਿੱਖ ਸੰਪਰਦਾਵਾਂ ਨੇ, ਅਸੀਂ ਆਸ ਇਹ ਕਰਦੇ ਹਾਂ ਵੀ ਉਹਨਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਅਹਿਦ ਕੀਤਾ ਜਾਵੇ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਆਮ ਸਿੱਖ ਸੰਗਤਾਂ ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਸੈਂਚੀਆਂ ਚਾਹੀਦੀਆਂ ਹੋਣ, ਉਹਨਾਂ ਵੱਲੋਂ ਪ੍ਰਬੰਧ ਕੀਤਾ ਜਾਵੇ। ਦੁਕਾਨਾਂ ਤੇ ਵਿਕਰੀ ਦੀ ਲੋੜ ਨਹੀਂ ਹੈਗੀ ਗੁਰਬਾਣੀ ਦੀਆਂ ਪੋਥੀਆਂ ਦੀ, ਕਿਉਂਕਿ ਇਹ ਤਾਂ ਸਤਿਕਾਰ ਨਹੀਂ ਹੁੰਦਾ। ਇੱਕ ਗੁਰਬਾਣੀ ਦੀਆਂ ਪੋਥੀਆਂ ਮੈਨੂੰ ਲੱਗਦਾ ਵੀ ਵਿਕਣੀਆਂ ਨਹੀਂ ਚਾਹੀਦੀਆਂ, ਇਹ ਤਾਂ ਸੰਗਤਾਂ ਨੂੰ ਫ੍ਰੀ ਮਿਲਣੀਆਂ ਚਾਹੀਦੀਆਂ, ਕਿਉਂਕਿ ਸਾਡੀਆਂ ਸੰਸਥਾਵਾਂ ਕੋਲ ਕਿਹੜੀ ਕਿਸੇ ਚੀਜ਼ ਦੀ ਘਾਟ ਆ, ਨਾ ਪੈਸੇ ਦੀ ਘਾਟ ਆ, ਨਾ ਬੰਦਿਆਂ ਦੀ ਘਾਟ ਆ, ਨਾ ਕਿਸੇ ਹੋਰ ਚੀਜ਼ ਦੀ ਘਾਟ ਆ, ਸਾਰਾ ਕੁਝ ਹੈਗਾ। ਸੋ ਉਹਦੇ ਵਾਸਤੇ ਇੱਕ ਸਿਸਟਮ ਕ੍ਰੀਏਟ ਹੋ ਜੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਦਲ ਪੰਥ ਹੋਣ, ਸਾਡੀਆਂ ਸਿੱਖ ਸੰਸਥਾਵਾਂ ਹੋਣ, ਉਹ ਸਾਰੀਆਂ ਜਿਹੜੀਆਂ ਉਹ ਪ੍ਰੋਵਾਈਡ ਕਰਨ ਆਮ ਸਿੱਖ ਸੰਗਤਾਂ ਨੂੰ, ਤੇ ਉਹਦੇ ਵਾਸਤੇ ਇੱਕ ਸਿਸਟਮ ਜਿਹੜਾ ਕ੍ਰਾਈਟੇਰੀਆ ਜਿਹੜਾ ਕਿ ਬਣ ਜਾਵੇ। ਸੋ ਉਹਨਾਂ ਨੂੰ ਵੀ ਬੇਨਤੀ ਆ, ਇਹਨਾਂ ਵੀਰਾਂ ਨੂੰ ਵੀ ਬੇਨਤੀ ਕੀਤੀ ਆ, ਬੜੇ ਪ੍ਰੇਮ ਪਿਆਰ ਨਾਲ ਸਾਰਿਆਂ ਨੇ ਅਮਨ ਕਾਨੂੰਨ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਨੇ ਬੇਨਤੀ ਨੂੰ ਸਾਰੀ ਨੂੰ ਸਵੀਕਾਰ ਕੀਤਾ ਵਾ। ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਿ ਤੁਸੀਂ ਇਸ ਬੇਨਤੀ ਨੂੰ ਸੰਗਤ ਸਾਹਮਣੇ ਜਿਹੜਾ ਵਾ ਉਹ ਰੱਖਣ ਵਾਸਤੇ ਸਾਡਾ ਸਹਿਯੋਗ ਕਰਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮਸਲੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਜਾਵੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੋਈ
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਾਂਗੇ ਤੇ ਆਸ ਕਰਾਂਗੇ ਵੀ ਉਹ ਇਸ ਜਿਹੜਾ ਵਾ ਕਾਰਜ ਨੂੰ ਜ਼ਰੂਰ ਧਿਆਨ ਰੱਖ ਕੇ ਤੇ ਇਹਦੇ ਵਾਸਤੇ ਕੋਈ ਠੋਸ ਜਿਹੜਾ ਵਾ ਉਹ ਕਦਮ ਚੱਕਣਗੇ।
ਉਨੀ ਦੇਰ ਸਿੱਖ ਜਥੇਬੰਦੀ ਆਪਣੇ ਤੌਰ ਤੇ ਦੁਕਾਨਾਂ ਦੇ ਵਿੱਚ ਚੈਕਿੰਗ ਕਰਨਗੀਆਂ ਕਿ ਜੋ ਅੱਜ ਉਹਨਾਂ ਨੂੰ ਤੁਸੀਂ ਸੰਦੇਸ਼ ਦੇ ਕੇ ਜਾਂ ਅਪੀਲ ਕਰਕੇ ਚੱਲੇ ਹੋ ਕਿ ਉਹ ਤੁਹਾਡੇ ਸੰਦੇਸ਼ ਦੀ ਜਾਂ ਅਪੀਲ ਦੀ ਕਿੰਨੀ ਕੁ ਪਾਲਣਾ ਕਰਦੇ?
ਨਹੀਂ, ਬਿਲਕੁਲ, ਅਸੀਂ ਉਹਨਾਂ ਨੂੰ ਕਿਸੇ ਨੂੰ ਵੀ ਅੱਜ ਅਸੀਂ ਕੋਈ ਅਸੀਂ ਧਮਕੀ ਨਹੀਂ ਦੇ, ਡਰਾ ਨਹੀਂ ਰਹੇ, ਕੋਈ ਧਮਕਾ ਨਹੀਂ ਰਹੇ, ਅਸੀਂ ਤਾਂ ਬੇਨਤੀ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਉਹ ਸਾਰੇ ਇਸ ਬੇਨਤੀ ਨੂੰ ਸਵੀਕਾਰ ਕਰਨਗੇ ਤੇ ਸਮਝਣਗੇ। ਤੇ ਵੀਰਾਂ ਨੇ ਇਹ ਗੱਲ ਕਹੀ ਵੀ ਹੈ ਸਾਨੂੰ, ਦੁਕਾਨਦਾਰ ਵੀਰਾਂ ਨੇ, ਵੀ ਸਾਨੂੰ ਥੋੜ੍ਹਾ ਸਮਾਂ ਦਿਓ, ਅਸੀਂ ਜਿਹੜਾ ਇਹ ਪ੍ਰਬੰਧ ਆ ਸਹੀ ਕਰ। ਜਿਵੇਂ ਗੁਰਬਾਣੀ ਦੀਆਂ ਪੋਥੀਆਂ ਰੱਖਣ ਸੰਬੰਧੀ ਬੇਨਤੀ ਕੀਤੀ ਆ ਕਿ ਗੁਰਬਾਣੀ ਦੀਆਂ ਪੋਥੀਆਂ ਨੂੰ ਐ ਧਾਰਮਿਕ ਤਰੀਕੇ ਨਾਲ, ਸਤਿਕਾਰ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ, ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਿਹੜਾ ਵਾ ਉਹਨੂੰ ਬੜ ਤਰੀਕੇ ਨਾਲ ਅਕੀਦਤ ਕਰਾਂਗੇ ਜੀ। ਠੀਕ ਹੈ ਜੀ।
ਤਾਂ ghanta ghar ਚੌਂਕ ਦੇ ਦੁਕਾਨਦਾਰਾਂ ਨੂੰ ਬੇਨਤੀ ਪੱਤਰ ਦਿੱਤੇ ਗਏ। ਭਾਜੀ, ਪਹਿਲੇ ਬੇਨਤੀ ਪੱਤਰ ਦਿਖਾ ਦਿਓ, ਬੇਨਤੀ ਪੱਤਰ 'ਚ ਹੈ ਕੀ, ਇਹ ਕੀ ਕਹਿਣਾ ਚਾਹੁੰਦੇ ਨੇ ਇਹ ਸਿੱਖ ਜਥੇਬੰਦੀਆਂ ਜਿਹੜੀਆਂ, ਕਿ ਤੁਸੀਂ ਸਮਝਦੇ ਹੋ ਵੀ ਠੀਕ ਇਹਨਾਂ ਨੇ ਗੱਲ ਆਖੀ ਹੈ?
ਨਹੀਂ ਨਹੀਂ, ਬਿਲਕੁਲ ਸਹੀ ਆਖਿਆ ਜੀ। ਵੇਖੋ ਜੀ, ਬਾਣੀ ਜਿੰਨਾ ਆਪਾਂ ਆਦਰ ਕਰਾਂਗੇ ਉਨਾ ਘੱਟ ਹੈਗਾ ਜੀ। ਅਸੀਂ ਤੇ ਕਹਿੰਦੇ ਕਿ ਜੋ ਪਹਿਲਾਂ ਦੁਕਾਨਦਾਰ ਨੇ ਜਦੋਂ ਗੁਟਕਾ ਸਾਹਿਬ ਵੇਚਿਆ ਸੀ, ਉਹ ਮਾੜੀ ਘਟਨਾ ਹੈਗੀ ਆ ਕਿ ਦੁਬਾਰਾ ਇੱਦਾਂ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ। ਮੇਰੀ ਵੀ ਆਪਣੀ ਦੁਕਾਨ ਇੱਥੇ ਹੈਗੀ ਆ, ਲੇਕਿਨ ਚਲੋ ਮੈਂ ਗੁਟਕਾ ਸਾਹਿਬ ਨਹੀਂ ਵੇਚਦਾ, ਪਰ ਫਿਰ ਵੀ ਮੈਂ ਮਾਰਕੀਟ ਦੇ ਨਾਲ ਖਲੋਤਾ। ਠੀਕ ਹੈ ਜੀ। ਅਸੀਂ ਤਾਂ ਇਹੋ ਕਹਿੰਦੇ ਕਿ ਕੱਲ੍ਹ ਨੂੰ ਬਾਣੀ ਗੁਟਕਾ ਸਾਹਿਬ ਵੇਚਣਾ, ਆਦਰ ਸਤਿਕਾਰ ਨਾਲ ਵੇਚੋ। ਤੇ ਤੁਹਾਨੂੰ ਉਹਨੇ 10 15 ਦਿਨ ਦਾ ਸਮਾਂ ਦਿੱਤਾ ਵਾ, ਤੁਸੀਂ ਜੋ ਵੀ ਆ ਆਪਣਾ ਆਦਰ ਸਤਿਕਾਰ ਨਾਲ ਗੁਟਕਾ ਸਾਹਿਬ ਰੱਖੋ ਤੇ ਆਦਰ ਸਤਿਕਾਰ ਨਾਲ ਵੇਚੋ, ਕਿ ਕੋਈ ਬੰਦਾ ਬੰਦਾ ਵੇਖੋ ਕਿ ਕਿੱਦਾਂ ਦਾ ਕੋਈ ਬੰਦਾ ਵਾ।
ਜਿਵੇਂ ਬੱਚੇ ਨੂੰ ਫੜਾਤਾ ਹੱਥ ਵਿੱਚ ਗੁਟਕਾ ਨਾ।
ਬਿਲਕੁਲ, ਉਹ ਬਿਲਕੁਲ ਗਲਤ ਗੱਲ ਹੈ ਜੀ। ਵੇਖੋ ਜੀ, ਵੇਖੋ ਜੀ, ਬੱਚਾ ਪੜ੍ਹਨ ਯੋਗ ਹੈ ਕਿ ਨਹੀਂ ਹੈ, ਉਹ ਤੇ ਵੇਖ ਕੇ ਪਤਾ ਚੱਲ ਹੀ ਜਾਂਦਾ ਬੰਦੇ ਨੂੰ, ਠੀਕ ਨਹੀਂ? ਇਹੀ ਕਹਾਂਗੇ ਕਿ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਦਾ ਪੂਰਾ ਧਿਆਨ ਰੱਖਿਆ ਜਾਵੇ। ਵੇਖੋ ਜੀ, ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਸੰਗਤਾਂ ਆਉਂਦੀਆਂ, ਠੀਕ ਹੈ ਜੀ, ਤੇ ਇਸ ਲਈ ਕਹਿੰਦੇ ਆ ਬੁਰਾ ਅਸਰ ਪੈਂਦਾ ਹਰ ਚੀਜ਼ ਤੇ। ਠੀਕ ਹੈ ਜੀ। ਅੱਗੇ ਤੋਂ ਨਾਲੇ ਅਸੀਂ ਦੁਕਾਨਦਾਰ ਨੂੰ ਇਹੋ ਬੇਨਤੀ ਕਰਦੇ ਹਾਂ, ਅਸੀਂ ਰਲ ਕੇ ਮੀਟਿੰਗ ਕਰਾਂਗੇ ਕਿ ਜਿਨ੍ਹਾਂ ਨੇ ਜੋ ਵੀ ਹੁਣ ਕਰਨਾ ਕਰ ਲਓ। ਠੀਕ ਹੈ, ਆਦਰ ਸਤਿਕਾਰ ਨੂੰ, ਕੱਲ੍ਹ ਨੂੰ ਕੋਈ ਕੰਪਲੇਂਟ ਨਾ ਹੋਵੇ ਕਿਸੇ ਤਰੀਕੇ ਦੀ।
ਸਮਾਂ ਮਿਲਿਆ ਵੀ ਥੋੜ੍ਹੇ ਦਿਨ ਦਾ ਸਮਾਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਅਸੀਂ ਤੇ ਭਰਾਵਾਂ ਨੂੰ ਇਹੋ ਬੇਨਤੀ ਕਰਾਂਗੇ ਕਿ ਜੋ ਜੋ ਗੁਟਕਾ ਸਾਹਿਬ ਵੇਚਦਾ ਵਾ, ਆਦਰ ਸਤਿਕਾਰ ਨਾਲ ਵੇਚੋ ਜੀ। ਠੀਕ ਹੈ ਜੀ।
ਬਿਲਕੁਲ, ਜਿਹੜਾ ਵੀ ਕੋਈ ਧਾਰਮਿਕ ਸਮੱਗਰੀ ਵੇਚਦਾ ਹੈ ਉਹ ਆਦਰ ਸਤਿਕਾਰ ਨਾਲ ਵੇਚੇ, ਤਾਂ ਜੋ ਆਉਣ ਵਾਲੇ ਸਮੇਂ ਅੰਦਰ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਨਾਲ ਮਾਹੌਲ ਵੀ ਖਰਾਬ ਹੁੰਦਾ ਤੇ ਸਿੱਖ ਧਰਮ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਵੀ ਠੇਸ ਪਹੁੰਚਦੀ ਹੈ। ਇਸ ਕਰਕੇ ਦੁਕਾਨਦਾਰਾਂ ਨੂੰ ਬੇਨਤੀ ਪੱਤਰ ਦਿੱਤੇ ਗਏ ਨੇ, ਜਿਹੜੇ ਕਿ ਇੱਥੇ ਦੁਕਾਨਦਾਰ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਕੋਲ ghanta ghar market ਹੈ, ਉੱਥੇ ਦੁਕਾਨਦਾਰ ਨੇ ਜਿੱਥੇ ਕਿ ਇਹ ਸਾਰੀਆਂ ਧਾਰਮਿਕ ਸਮੱਗਰੀਆਂ ਮਿਲਦੀਆਂ ਨੇ। ਉੱਥੇ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਅੱਗੋਂ ਤੋਂ ਜਿਹੜਾ ਵੀ ਕੋਈ ਧਾਰਮਿਕ ਸਮੱਗਰੀ ਵੇਚੀ ਜਾਂਦੀ ਹੈ ਤਾਂ ਘੱਟੋ ਘੱਟ ਜਿਹੜਾ ਧਾਰਮਿਕ ਸਮੱਗਰੀ ਖਰੀਦਣ ਆਇਆ ਉਸ ਨਾਲ ਜਿਹੜਾ ਕਿ ਬਿਲਕੁਲ ਗੱਲਬਾਤ ਜ਼ਰੂਰ ਕੀਤੀ ਜਾਵੇ, ਤਾਂ ਜੋ ਪਤਾ ਲੱਗ ਸਕੇ ਵੀ ਉਸ ਦੀ ਧਾਰਮਿਕ ਸਮੱਗਰੀ ਖਰੀਦਣ ਦੀ ਮਨਸ਼ਾ ਕੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera TV, Amritsar.
के लिए फॉलो करें Dainik Savera TV, YouTube, Facebook, Instagram, X और व्हाट्सएप चैनल पर।